ਛੱਬੀ ਦਿਨਾਂ ਦੇ ਵਿੱਚ ਹੀ ਸੱਤ ਗ੍ਰਨੇਡ ਧਮਾਕੇ ਹੋ ਗਏ ਔਰ ਸੱਤੇ ਗ੍ਰਨੇਡ ਧਮਾਕਿਆਂ ਦੇ ਨਾਲ ਪੁਲਿਸ ਥਾਣੇ ਤੇ ਪੁਲਿਸ ਚੌਂਕੀਆਂ ਜੁੜ ਗਈਆਂ। ਮਤਲਬ ਦੋ ਦਿਨਾਂ ਦੇ ਫਰਕ ਨਾਲ ਵੀ, ਇੱਕ ਸਤਾਰਾਂ ਤਰੀਕ ਨੂੰ ਹੁੰਦਾ, ਇੱਕ ਉੱਨੀ ਤਰੀਕ, ਸਤਾਰਾਂ ਦਸੰਬਰ ਨੂੰ, ਉੱਨੀ ਦਸੰਬਰ ਨੂੰ, ਦੋ ਦਿਨਾਂ ਦੇ ਫਰਕ ਨਾਲ ਇੱਕ ਅੰਮ੍ਰਿਤਸਰ 'ਚ ਹੁੰਦਾ, ਫਿਰ ਦੂਆ ਗੁਰਦਾਸਪੁਰ 'ਚ ਹੋ ਜਾਂਦਾ। ਤੇ ਹੁਣ ਇਹਦਾ ਅਸਰ ਇਹ ਆ ਕਿ ਪੁਲਿਸ ਕੋਲ ਕੀ ਇਹ ਪਤਾ ਨਹੀਂ ਲੱਗ ਰਿਹਾ, ਉਹਨਾਂ ਦੀਆਂ ਏਜੰਸੀਆਂ ਕੋਲ ਕੋਈ ਜਾਣਕਾਰੀ ਨਹੀਂ ਆ ਕਿ ਉਹਨਾਂ ਦਾ ਖੁਫੀਆ ਤੰਤਰ ਕਮਜ਼ੋਰ ਹੋ ਗਿਆ, ਕੀ ਸਰਹੱਦ ਤੋਂ ਰੋਕ ਪਾਉਣ 'ਚ ਨਾਕਾਮਯਾਬ ਹੋ ਰਹੇ ਨੇ, ਕਿਉਂ ਹੋ ਰਹੇ ਨੇ ਗ੍ਰਨੇਡ ਹਮਲੇ ਦੇ ਪਿੱਛੇ ਕੀ ਕਾਰਨ ਨੇ, ਇਹ ਲੱਭਣ 'ਚ ਨਾਕਾਮੀ ਆ। ਚਲੋ ਕੋਣ ਕੁਛ ਤਾਂ ਕਰਨਾ। ਫਿਰ ਕਹਿੰਦੇ ਐਂ ਕਰੋ, ਥਾਣੇ ਚੌਂਕੀਆਂ ਦੇ ਹਮਲੇ ਹੁੰਦੇ ਨੇ, ਤਰਪਾਲਾਂ ਪਾ ਕੇ ਢੱਕ ਲਓ, ਕੰਧਾਂ ਉੱਚੀਆਂ ਕਰ ਲਓ। ਜੀ ਹਾਂ, ਇਹ ਗ੍ਰਨੇਡ ਹਮਲਿਆਂ ਦਾ ਡਰ ਹੈ ਕਿ ਪੰਜਾਬ ਦੇ ਵਿੱਚ ਸਰਹੱਦੀ ਖੇਤਰ ਦੇ ਅੰਦਰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਇਹਨਾਂ ਖੇਤਰਾਂ ਦੇ ਵਿੱਚ ਥਾਣੇ ਚੌਂਕੀਆਂ ਨੂੰ ਤਰਪਾਲਾਂ ਨਾਲ ਸ਼ੈੱਡ ਪਾ ਕੇ, ਹੈ ਬਾਹਰਲੀ ਚਾਰ ਦੀਵਾਰੀ ਨੂੰ ਉੱਚੀ ਕਰਕੇ ਲੁਕਾਉਣ ਦੀ।